ਮੈਂ ਬੇਨਤੀ ਕਰੂੰਗਾ ਆਪਣੇ ਮਹਿਬੂਬ ਭਰਾ ਨੂੰ, ਪੰਥ ਦੇ ਲੀਡਰ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ ਬਹੁਤ ਹੀ ਸਤਿਕਾਰਯੋਗ ਸਾਹਿਲਾ ਸਿੰਘ ਜੀ ਗਾਬੜੀਆ ਸਾਹਿਬ। ਸੰਗਤ ਨੂੰ ਬੇਨਤੀ ਹੈ, ਬੜੇ ਸੀਮਤ ਬੁਲਾਰੇ ਨੇ, ਬੜੇ ਸੀਮਤ ਸਮੇਂ ਦੇ ਵਿੱਚ ਸਮਾਗਮ ਦੀ ਸਮਾਪਤੀ ਹੋ ਜਾਣੀ ਹੈ।
ਬਿਨ ਸੰਗਤ ਮੈਂ ਪਰੀਜੈ ਜੀਉ। ਸਤ ਸੰਗ ਨਾ ਬਿਨ ਪਾਤਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਂ ਪਰੀਜੈ ਜੀਉ। ਪਾਤਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਂ ਬ੍ਰਹਮ ਚੋਟਾ ਖਾਵੇ। ਬਿਨ ਪਾਤਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਂ ਪਰੀਜੈ ਜੀਉ। ਬਿਨ ਪਾਤਾ।
ਮੈਂ ਬੇਨਤੀ ਕਰੂੰਗਾ ਆਪਣੇ ਮਹਿਬੂਬ ਭਰਾ ਨੂੰ, ਪੰਥ ਦੇ ਲੀਡਰ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ ਬਹੁਤ ਹੀ ਸਤਿਕਾਰਯੋਗ ਸਾਹਿਲਾ ਸਿੰਘ ਜੀ ਗਾਬੜੀਆ ਸਾਹਿਬ। ਸੰਗਤ ਨੂੰ ਬੇਨਤੀ ਹੈ, ਬੜੇ ਸੀਮਤ ਬੁਲਾਰੇ ਨੇ, ਬੜੇ ਸੀਮਤ ਸਮੇਂ ਦੇ ਵਿੱਚ ਸਮਾਗਮ ਦੀ ਸਮਾਪਤੀ ਹੋ ਜਾਣੀ ਹੈ।
ਅੱਜ ਤੋਂ ਛੱਤੀ ਸਾਲ ਪਹਿਲਾਂ।
ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਹਾਜ਼ਰੀ ਲਵਾ ਕੇ ਗਏ ਨੇ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ ਸਾਹਿਬ। ਉਸ ਦਿਨ ਜਿਸ ਦਿਨ ਇਹ ਭਾਣਾ ਵਾਪਰਿਆ, ਲੁਧਿਆਣਾ ਵਿਖੇ ਇੱਕ ਸਮਾਗਮ ਹੋ ਰਿਹਾ ਸੀ। ਜਥੇਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਬੈਠੇ ਆ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਇਹਨਾਂ ਦੀ ਅਗਵਾਈ ਸਮਾਗਮ ਹੋਇਆ ਸੀ।
ਗਾਬੜੀਆ ਸਾਹਿਬ ਤੇ ਰਾਜਲਾ ਸਾਹਿਬ ਨੇ ਟੌਹੜਾ ਸਾਹਿਬ ਦਾ ਬੜਾ ਨਿੱਘ ਮਾਣਿਆ, ਬੜੀ ਕਿਰਪਾ ਰਹੀ ਹੈ ਇਹਨਾਂ ਦੇ ਉੱਪਰ। ਇਹ ਸਮਰਪਿਤ ਰਹੇ ਟੌਹੜਾ ਸਾਹਿਬ ਨੂੰ, ਪੰਥ ਨੂੰ। ਉਸ ਸਮਾਗਮ ਦੇ ਵਿੱਚੋਂ ਰਾਜਲਾ ਸਾਹਿਬ ਵਾਪਸ ਆ ਰਹੇ ਸੀ ਰਾਤ ਨੂੰ ਟੌਹੜਾ ਸਾਹਿਬ ਦੇ ਨਾਲ, ਜਦੋਂ ਭਾਣਾ ਵਾਪਰਿਆ ਸੀ। ਹੀਰਾ ਸਿੰਘ ਜੀ ਗਾਬੜੀਆ ਵਿਰਾਜਮਾਨ ਨੇ। ਮੈਂ ਸਤਿਕਾਰਯੋਗ ਸਰ ਹੀਰਾ ਸਿੰਘ ਜੀ ਸਾਹਿਬ, ਸਾਬਕਾ ਕੈਬਨਿਟ ਮੰਤਰੀ।
ਸਾਹਿਬ, ਅੱਜ ਬਰਸੀ ਤੇ ਪਹੁੰਚੇ ਹੋ, ਹਰਦਿਆਲ ਸਿੰਘ ਰਾਜਲਾ ਦੀ ਬਹੁਤ ਵੱਡੀ ਦੇਣ ਸਮਾਣਾ ਨੂੰ ਵੀ ਹੈ, ਇੱਕ ਨੇਕ ਦਿਲ ਇਨਸਾਨ ਸਨ।
ਹਾਂਜੀ,
ਕੀ ਕਹਿਣਾ ਤਾਂ ਇਸ ਬਰਸੀ ਦੇ ਉੱਪਰ ਜੀ?
ਜੋ ਤੁਸੀਂ ਕਿਹਾ ਉਹੀ ਮੈਂ ਕਹਿਣਾ ਚਾਹੁੰਦਾ ਕਿ ਇਸ ਹਰਦਿਆਲ ਸਿੰਘ ਰਾਜਲਾ ਸਾਹਿਬ ਬਹੁਤ ਹੀ ਇੱਕ ਅੱਛੇ, ਸਾਫ਼ ਦਿਲ ਤੇ ਇਮਾਨਦਾਰ ਸਿਆਸਤਦਾਨ, ਤੇ ਅੱਜ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਸਾਡੀ ਪਾਰਟੀ ਨਾਲ ਤਾਲੁਕ ਰੱਖਦੇ ਨੇ। ਮੇਰੇ ਨਾਲ ਪਰਸਨਲ ਉਹਨਾਂ ਦਾ ਬਹੁਤ ਪਿਆਰ ਹੈ ਤੇ ਬਰਸੀ ਤੋਂ ਪਹਿਲੇ ਉਹਨਾਂ ਨੇ ਐਤਕੀ ਮੈਨੂੰ ਕਿਹਾ ਸੀ ਕਿ ਵੱਡੇ ਸਰਦਾਰ ਸਾਹਿਬ ਦੀ ਬਰਸੀ ਤੇ ਤੁਸੀਂ ਪਹੁੰਚਣਾ, ਤੇ ਮੈਂ ਉੱਥੇ ਆਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ।
ਬਾਜਵਾ ਸਾਹਿਬ, ਜਿਹੜਾ ਸੜਕ ਹਾਦਸਾ ਹੋਇਆ, ਇੱਥੇ ਛੇ ਬੱਚੇ, ਅੱਜ ਇੱਕ ਬੱਚਾ ਹੋਰ ਪੂਰਾ ਹੋ ਗਿਆ, ਇੱਕ ਡਰਾਈਵਰ ਵੀ, ਸੱਤ ਬੰਦੇ ਦੀ ਮੌਤ ਹੋ ਗਈ ਹੈ।
ਬਹੁਤ ਹੀ ਅਨਫੋਰਚੂਨੇਟ ਇੰਸੀਡੈਂਟ ਹੋਇਆ ਜੀ। ਅੱਜ ਉਹਨਾਂ ਬੱਚਿਆਂ ਦੇ ਵੀ ਅਫਸੋਸ ਵਾਸਤੇ ਮੈਂ ਜਾਣਾ ਇੱਥੇ, ਸਾਰੇ ਮੇਰੇ ਸਾਥੀ ਨਾਲ ਜਾਣਗੇ। ਬੜਾ ਅਨਫੋਰਚੂਨੇਟ ਹੈ ਤੇ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹਾਂਗਾ ਕਿ ਵੱਡੇ ਪੈਮਾਨੇ ਤੇ ਜਿਹੜੇ ਇੱਥੇ ਮਿੱਟੀ ਦੇ ਟਿੱਪਰ ਤੇ ਇੱਥੇ ਇਹਨਾਂ ਹਲਕਿਆਂ ਦੇ ਵਿੱਚ ਜਿਹੜਾ ਇਹ ਦੋ ਨੰਬਰ ਦਾ ਕੰਮ ਚੱਲ ਰਿਹਾ, ਜਿਹੜੇ ਵੀ ਰਿਸਪੌਂਸਿਬਲ ਹੈ ਨੇ ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਸਾਰੀਆਂ ਫੈਮਲੀਜ਼ ਨੂੰ ਵੇਖੋ, ਕੰਪਨਸੇਸ਼ਨ ਤੇ ਹੁਣ ਹੋ ਕੋਈ ਨਹੀਂ ਸਕਦੀ, ਬਟ ਇਹਦੇ ਵਿੱਚ ਕੁਝ ਗਰੀਬ ਲੋਕ ਵੀ ਹੈ ਨੇ, ਉਹਨਾਂ ਨੂੰ ਕੰਪਨਸੇਟ ਵੀ ਕਰਨਾ ਚਾਹੀਦਾ। ਤੇ ਕੰਪਨਸੇਸ਼ਨ ਤੋਂ ਵੱਧ ਉਹਨਾਂ ਦੇ ਮਾਪੇ ਤੇ ਇਹੀ ਗੱਲ ਮੰਗਦੇ ਨੇ ਕਿ ਜਿਨ੍ਹਾਂ ਨੇ ਐਡਾ ਇੱਕ ਹਰਕਤ ਕੀਤੀ ਹੈ ਜਿਸ ਦੇ ਵਿੱਚ ਨੌਜਵਾਨ ਬੱਚੇ ਜਿਹੜੇ ਨੇ ਛੋਟੀ ਛੋਟੀ ਏਜਸ ਦੇ, ਉਹਨਾਂ ਦੇ ਉਹ ਸ਼ਿਕਾਰ ਹੋਏ ਨੇ ਇਸ ਗੱਲ ਦਾ, ਉਸ ਆਦਮੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਸੋ ਲਾਸਟ ਸਵਾਲ ਬਾਜਵਾ ਸਾਹਿਬ, ਸਰਹੱਦੀ ਖੇਤਰ ਗੁਰਦਾਸਪੁਰ, ਅੰਮ੍ਰਿਤਸਰ, ਇਹ ਨੁਕਸਾਨ ਜ਼ਿਆਦਾ ਹੋ ਰਿਹਾ ਹੈ, ਕੀ ਮੰਨਣਾ ਤੁਹਾਡਾ?
ਦੇਖੋ ਜੀ, ਇਹ ਬੜਾ ਅਨਫੋਰਚੂਨੇਟ ਹੈ। ਅੱਜ ਮੇਰੇ ਹਲਕੇ 'ਚ ਮੇਰੇ ਪਿੰਡ ਹੈ ਉੱਥੇ ਭੈਣੀ ਮੀਏ ਖਾਂ, ਸ਼ਿਸ਼ਰਾ, ਰਾਜੂ ਬੇਲਾ, ਚਾਰ ਜਗ੍ਹਾ ਤੇ ਡਰੋਨਸ ਗਿਰੇ ਨੇ ਤਕਰੀਬਨ ਸਵਾ ਪੰਜ ਵਜੇ ਸਵੇਰ ਦੇ। ਕਾਫੀ ਨੁਕਸਾਨ ਹੋਇਆ ਤੇ ਕੱਲ੍ਹ ਮੈਂ ਉੱਥੇ ਸਾਰੇ ਬਾਰਡਰ ਏਰੀਆਜ਼ ਨੂੰ ਵਿਜ਼ਿਟ ਕਰਨ ਵਾਸਤੇ ਖੁਦ ਵੀ ਜਾ ਰਿਹਾ। ਹਰ ਹਿੰਦੁਸਤਾਨੀ ਆਪਣੀ ਆਰਮਡ ਫੋਰਸਸ ਨੂੰ ਸਲੂਟ ਕਰਦਾ ਤੇ ਹਿੰਦੁਸਤਾਨ ਦਾ ਜਿਹੜਾ ਐਕਸ਼ਨ ਹੈ, ਸਮੁੱਚੇ ਹਿੰਦੁਸਤਾਨੀ ਜਿਹੜੇ ਨੇ ਉਹ ਉਸ ਦੇ ਨਾਲ ਨੇ। ਪਾਕਿਸਤਾਨ ਦੇ ਨਾਪਾਕ ਇਰਾਦੇ ਜਿਹੜੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਬੜੇ ਅਫਸੋਸ ਨਾਲ ਸਾਨੂੰ ਕਹਿਣਾ ਪੈਂਦਾ ਦੋਨੋਂ ਦੇਸ਼ਾਂ ਦੇ ਵਿੱਚ ਲੋਕ ਅਜੇ ਬੇਰੁਜ਼ਗਾਰੀ ਦੇ ਨਾਲ ਲੜ ਰਹੇ ਨੇ। ਅਨਫੋਰਚੂਨੇਟ ਹੈ ਕਿ ਪਾਕਿਸਤਾਨ ਇਹਨਾਂ ਸ਼ਰਾਰਤਾਂ ਤੋਂ ਮੁੜਦਾ ਨਹੀਂ, ਪਰ ਜਿਸ ਤਰ੍ਹਾਂ ਤਗੜੇ ਹੋ ਕੇ ਇੰਡੀਅਨ ਆਰਮਡ ਫੋਰਸਸ ਨੇ ਇਹ ਵਿਸ਼- ਇਹ ਮੂੰਹ ਤੋੜ ਇਹਨਾਂ ਨੂੰ ਜਵਾਬ ਦਿੱਤਾ ਹੈ। ਅਸੀਂ ਹਮੇਸ਼ਾ ਸਮੁੱਚਾ ਪੰਜਾਬ ਤੇ ਹਿੰਦੁਸਤਾਨ ਆਰਮਡ ਫੋਰਸਸ ਦਾ ਹਮੇਸ਼ਾ
ਲਾਲ ਸਿੰਘ ਜੀ ਬੜੇ ਇਮਾਨਦਾਰ ਤੇ ਸਾਫ਼ ਸੁਥਰੇ ਸਿਆਸਤਦਾਨ ਸਨ ਤੇ ਬੜੇ ਨਜ਼ਦੀਕੀ ਰਹੇ ਹੋ ਰਾਜਲਾ ਸਾਹਿਬ ਦੇ, ਕੀ ਕਹੋਗੇ ਉਹਨਾਂ ਬਾਰੇ ਜੀ?
ਕਿਹਦੇ ਬਾਰੇ?
ਰਾਜਲਾ ਸਾਹਿਬ ਬਾਰੇ ਜੀ।
ਰਾਜਲਾ ਸਾਹਿਬ ਤਾਂ ਮਹਾਨ ਆਦਮੀ ਸੀਗਾ। ਉਹ ਰਕਸ਼ਕ ਸੀ ਇਸ ਇਲਾਕੇ ਦਾ, ਉਹ ਲੋਕਾਂ ਦੀ ਰਾਖੀ ਰੱਖਦਾ ਸੀ। ਉਸ ਔਖੀ ਘੜੀ 'ਚ ਪਚਾਸੀ ਦੇ ਵੇਲੇ ਜਦੋਂ ਅੱਤਵਾਦ ਦੀ ਢੇਰੀ ਚੱਲਦੀ ਸੀ, ਲੋਕ ਉਹਨੂੰ ਆਪਣਾ ਮਸੀਹਾ ਸਮਝਦੇ ਸੀ, ਮਸੀਹਾ। ਔਰ ਮੇਰੇ ਉਹਨਾਂ ਨਾਲ ਬਹੁਤ ਪੁਰਾਣੇ ਤਾਲੁਕਾਤ ਸੀ, ਮੈਂ ਉਹਨਾਂ ਦਾ ਬਹੁਤ ਦਿਲੋਂ ਸਤਿਕਾਰ
ਅੱਜ ਜਥੇਦਾਰ ਨੇਕ ਦਿਲ ਤੇ ਇਮਾਨਦਾਰ ਸਿਆਸਤਦਾਨ ਕਹੇ ਗਏ ਨੇ ਤੇ ਮਸੀਹਾ ਮੰਨਦੇ ਹਨ ਸਮਾਣੇ ਦੇ ਲੋਕ, ਉਹਨਾਂ ਨੂੰ ਕੀ ਕਹਿਣਾ ਜੀ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਵੀ ਇਨਸਾਨ ਕੋਈ ਚੰਗੇ ਕਰਮ ਕਰਕੇ ਆਉਂਦੇ ਆ, ਉਹ ਇਹੋ ਜਿਹੀਆਂ ਪੋਜੀਸ਼ਨਸ ਤੇ ਪਹੁੰਚਦੇ। ਮੈਨੂੰ ਸਰਦਾਰ ਰਜਿੰਦਰ ਸਿੰਘ ਜੀ ਹੋਰਾਂ ਨੇ ਅਹ, ਹੁਕਮ ਲਾਇਆ ਸੀ ਕਿ ਅਸੀਂ ਸਾਰੇ ਜਾਣਿਆਂ ਨੇ, ਪਹਿਲਾਂ ਵੀ ਅਸੀਂ ਆਏ ਸੀ ਇਸੇ ਗੁਰਦੁਆਰਾ ਸਾਹਿਬ 'ਚ, ਅੱਜ ਉਹਨਾਂ ਦੀ ਬਰਸੀ ਦੇ ਮੌਕੇ ਤੇ ਹਾਜ਼ਰੀ ਲਵਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਜੁੜੇ ਨੇ ਪਿਛਲੇ ਸਮੇਂ 'ਚ ਰਾਜਲਾ ਸਾਹਿਬ ਔਰ ਬਹੁਤ ਹੀ ਹੋਣਹਾਰ ਵਿਅਕਤੀ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਆਏ।
ਵੜਿੰਗ ਸਿੰਘ, ਪਿਛਲੇ ਦਿਨ ਸਮਾਣਾ ਪਟਿਆਲਾ ਰੋਡ ਤੇ ਬਹੁਤ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਕਈ ਬੱਚਿਆਂ ਦੀ
ਹਾਦਸਾ ਹੋਇਆ ਜਿਹੜਾ आज छह बच्चे, छठा बच्चा ही पूरा हो गया, ड्राइवर भी सतमा जी, सत।
ਹਾਂਜੀ, ਮੈਨੂੰ ਅਹ, ਉਹਦੀ ਜਾਣਕਾਰੀ ਮਿਲੀ ਸੀ। ਅਸੀਂ ਦੋ ਦਿਨ ਪਹਿਲਾਂ ਗੱਲ ਹੋਈ ਸੀ ਸਰਦਾਰ ਰਜਿੰਦਰ ਸਿੰਘ ਜੀ ਹੋਰਾਂ ਨਾਲ ਤੇ ਹੋਰ ਸਾਡੇ ਪ੍ਰਮੁੱਖ ਆਗੂ ਸਾਹਿਬਾਨਾਂ ਨਾਲ। ਬਹੁਤ ਮਾੜਾ ਹਾਦਸਾ ਸੀ। ਇਹੋ ਜਿਹੇ ਹਾਦਸੇ ਨਾ ਵਾਪਰਨ ਤਾਂ ਸੱਚੇ ਪਾਤਸ਼ਾਹ ਕਿਰਪਾ ਰੱਖੇ। ਅੱਜ ਪਤਾ ਲੱਗਿਆ ਸੀਗਾ ਕਿ ਇੱਕ ਬੱਚਾ ਹੋਰ ਪੂਰਾ ਹੋ ਗਿਆ ਵਿਚਾਰਾ। ਸੋ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਅਹ, ਕੁਝ ਉਹਨਾਂ ਸਾਥੀਆਂ ਦੇ ਘਰੇ ਜਾ ਕੇ, ਕਿਉਂਕਿ ਇਸ ਮੌਕੇ ਤੇ ਅਸੀਂ ਉਹਨਾਂ ਦਾ ਦੁੱਖ ਹੀ ਵੰਡਾ ਸਕਦੇ।
ਜਥੇਦਾਰ ਹਰਦਿਆਲ ਸਿੰਘ ਰਾਜਲਾ, ਜਿਨ੍ਹਾਂ ਨੂੰ ਲੋਕ ਮਸੀਹਾ, ਸਾਫ਼ ਦਿਲ, ਨੇਕ ਦਿਲ ਤੇ ਇਨਸਾਨ ਕਿਹਾ ਜਾਂਦਾ ਸੀ ਸਿਆਸਤ ਵਿੱਚ, ਕੀ ਕਹਿਣਾ ਚਾਹੋਗੇ ਉਹਨਾਂ ਦੀ ਬਰਸੀ ਦੇ ਅੱਜ?
ਦੇਖੋ, ਰਾਜਲਾ ਸਾਹਿਬ ਇਸ ਹਲਕੇ ਦੇ ਬਹੁਤ ਹਰਮਨ ਪਿਆਰੇ ਐਮਐਲਏ ਰਹੇ ਨੇ। ਬੜੀ ਉਹਨਾਂ ਨੇ ਸੇਵਾ ਕੀਤੀ ਹੈ ਸਮਾਣੇ ਸ਼ਹਿਰ ਵਾਸਤੇ, ਹਸਪਤਾਲ ਹੈ, ਤਹਿਸੀਲ ਹੈ, ਹੋਰ ਇਲਾਕੇ ਦੇ ਵਿਕਾਸ ਦੇ ਬਹੁਤ ਕੰਮ ਕਰਦੇ ਰਹੇ ਨੇ। ਮੈਂ ਅੱਜ ਉਹਨਾਂ ਦੇ ਇਸ ਬਰਸੀ ਦੇ ਮੌਕੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਹਾਜ਼ਰ ਹਾਂ।
ਧੰਨਵਾਦ। ਬੂਟਾ ਸਿੰਘ ਜੀ, ਹਰਦਿਆਲ ਸਿੰਘ ਜੀ ਰਾਜਲਾ ਉਸ ਸਮੇਂ ਅੱਤਵਾਦ, ਬੜੇ ਨੇਕ ਦਿਲ, ਸਾਫ਼ ਦਿਲ ਐਮਐਲਏ ਵੀ ਬਣੇ, ਹਸਪਤਾਲ ਤੇ ਅਦਾਲਤ ਉਹਨਾਂ ਦੀ ਦੇਣ ਹੈ।
ਜੀ ਜੀ।
ਕੀ ਸਮਝਦੇ ਹੋ ਉਹਨਾਂ ਦੀ ਕੁਰਬਾਨੀਆਂ ਦੇ ਇਤਿਹਾਸ ਨੂੰ ਤੁਸੀਂ?
ਵਿਕਰਮ,
ਵਾਕਿਆ ਹੀ ਜਿਹੜੇ ਹਰਦਿਆਲ ਰਾਜਲਾ ਇੱਕ ਦਰਵੇਸ਼ ਸਿਆਸਤਦਾਨ ਸਨ। ਉਹਨਾਂ ਨੂੰ ਸਿਆਸਤਦਾਨ ਵਾਲਾ ਸੌਦਾ ਨਹੀਂ ਮਤਲਬ ਉਹਨਾਂ ਨੇ ਵਰਤਿਆ। ਜਿੰਨਾ ਚਿਰ ਵੀ ਉਹਨਾਂ ਨੇ ਰਾਜਨੀਤੀ ਕੀਤੀ, ਸਮਾਂ ਥੋੜਾ ਮਿਲਿਆ, ਉਹ ਇੱਕ ਦਰਵੇਸ਼ ਸਿਆਸਤਦਾਨ ਸੀਗੇ। ਉਹਨਾਂ ਨੇ ਇਲਾਕੇ ਦੇ ਵਿੱਚ ਆਪਣਾ ਨਾਂ ਬਣਾਇਆ, ਪਰਿਵਾਰ ਦਾ ਨਾਂ ਬਣਾਇਆ ਬਹੁਤ ਵਧੀਆ, ਤੇ ਉਹ ਉਹਨਾਂ ਦੇ ਨਾਂ ਬਣਾਉਣ ਦੇ ਕਾਰਨ ਹੀ ਅੱਜ ਜਿਹੜੇ ਆ ਲੋਕ ਆ ਇੰਨੇ ਅੱਜ ਇੰਨੇ ਲੋਕ ਆ ਇਕੱਠੇ ਹੋਏ ਨੇ ਜਿਹੜੇ, ਉਹ ਇਸੇ ਕਾਰਨ ਹੀ ਆ ਵੀ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਲੋਕਾਂ ਦੇ ਮਨਾਂ ਦੇ ਵਿੱਚ ਅਜੇ ਵੀ ਉਸੇ ਤਰ੍ਹਾਂ ਉਹਨਾਂ ਨੇ ਥਾਂ ਬਣਾਈ ਹੋਈ ਹੈ, ਹਨਾ। ਇਹ ਉਸ ਤੋਂ ਬਾਅਦ ਹੁੰਦੀ ਹੈ ਪਰਿਵਾਰ ਦੀ। ਪਰਿਵਾਰ ਨੇ ਵੀ ਉਸੇ ਤਰ੍ਹਾਂ ਹੀ ਚੱਲਿਆ, ਪਰਿਵਾਰ ਵੀ ਉਸੇ ਤਰ੍ਹਾਂ ਚੱਲਣ ਕਰਕੇ ਸਾਰੇ ਲੋਕਾਂ ਦੇ ਮਨਾਂ ਵਿੱਚ ਪਿਆਰ ਸਤਿਕਾਰ ਉਸੇ ਤਰ੍ਹਾਂ ਬਣਿਆ। ਤਾਂ ਹੀ ਲੋਕ ਅੱਜ ਵੇਖੋ ਬਾਹਰ ਕਿੰਨਾ ਠਾਠਾ ਮਾਰਦਾ ਇਕੱਠ ਹੈ। ਇੰਨੇ ਸਾਲ ਬੀਤਦੇ ਜਾਣ ਲੋਕ ਤਾਂ ਉਹੀ ਭੁੱਲ ਜਾਂਦੇ ਆ। ਇਸ ਕਰਕੇ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਸਤਿਕਾਰ ਬਣਾਇਆ ਆਪਣਾ, ਔਰ ਬਣਾਈ ਰੱਖਣਾ ਚਾਹੀਦਾ ਪਰਿਵਾਰ ਨੂੰ ਵੀ। ਪਰਿਵਾਰ ਵੀ ਉਹਨਾਂ ਦਾ ਬਹੁਤ ਵਧੀਆ ਜਿਹੜਾ।
ਆਇਆ ਜੋ ਸਾਨੂੰ ਪਤਾ ਲੱਗਾ, ਅਸੀਂ ਉਹ ਸਮਾਗਮ ਦੇ ਚੋਂ ਭੱਜ ਕੇ ਆਏ ਤੇ ਉਸ ਵੇਲੇ ਆਲੇ ਦਾਲੇ ਦੀ ਉਸ ਵੇਲੇ ਉਹ ਮੁੰਡੇ ਜਾਂ ਜਿਹੜੇ ਕੋਈ ਹਮਲਾਵਰ ਸੀਗੇ, ਉਹ ਆਲੇ ਦਾਲੇ ਉਸ ਵੇਲੇ ਘੁੰਮ ਰਹੇ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗਾ ਕਿ ਟੌਹੜਾ ਸਾਹਿਬ ਸ਼ਾਇਦ ਬਚ ਗਏ ਆ। ਇਸ ਗੱਲ ਨੂੰ ਖਿਆਲ ਰੱਖ ਕੇ ਉਹਨਾਂ ਨੇ ਜਦੋਂ ਅਸੀਂ ਪਹੁੰਚੇ, ਅਸੀਂ ਟੌਹੜਾ ਸਾਹਿਬ ਨੂੰ ਲੈ ਕੇ, ਰਾਜਾ ਸਾਹਿਬ ਨੂੰ ਲੈ ਕੇ ਤੇ ਸਰਦਾਰ ਸਰਦੂਲ ਸਿੰਘ ਡਰਾਈਵਰ ਸੀ ਜੋ ਉਹਨਾਂ ਲੈ ਕੇ ਤੇ ਉਸ ਵਾਲਾ ਹਸਪਤਾਲ ਉਹਦੇ ਵਿੱਚ ਜਾ ਕੇ ਦਾਖਲ ਕਰਾਇਆ। ਲੰਮਾ ਸਮਾਂ ਉੱਥੇ ਇਲਾਜ ਵੀ ਚੱਲਿਆ, ਪਰ ਟੌਹੜਾ ਸਾਹਿਬ।
ਦੀ ਗਿਣਤੀ 'ਚ ਇਕੱਤਰ ਹੋਏ ਆ ਕਿ ਅੱਜ ਵੀ ਉਹਨਾਂ ਦੀ ਥਾਂ ਜਿਹੜੀ ਕਿਤੇ ਨਾ ਕਿਤੇ ਲੋਕ ਮਨਾਂ ਵਿੱਚ ਕਿਤੇ ਬੈਠੀ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਉਹਨਾਂ ਨੂੰ ਇੱਕ ਮਹਾਨ ਲੀਡਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਰਿਹਾ। ਟੌਹੜਾ ਸਾਹਿਬ ਨੇ ਪਰਿਵਾਰ ਤੇ ਬੜੀ ਮਿਹਰ, ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਿਆ। ਸਰਦਾਰ ਜਗਤਾਰ ਸਿੰਘ ਜੀ ਰਾਜਲਾ ਸਾਹਿਬ ਵੀ ਐਮ ਐਲ ਏ ਬਣੇ। ਚਲੋ ਵੱਖਰੀ ਗੱਲ ਆ, ਸਮੇਂ ਬਦਲਦੇ ਨੇ, ਰਾਜਸੀ ਤੌਰ ਤੇ ਕਈ ਵਾਰੀ ਘਟਨਾਵਾਂ ਵਾਪਰਦੀਆਂ ਨੇ। ਔਰ ਮੈਨੂੰ ਇਸ ਗੱਲ ਦਾ ਵੀ ਸਾਨੂੰ ਮਾਣ ਹੈ ਕਿ ਪਰਿਵਾਰ ਅੱਜ ਵੀ ਅੰਦਰੋਂ ਪੰਥਕ ਵਿਚਾਰਧਾਰਾ ਨਾਲ ਪ੍ਰਣਾਇਆ ਹੋਇਆ। ਰਾਗੀ ਸਿੰਘ ਕੀਰਤਨ ਕਰ ਰਹੇ ਸੀ, ਰਾਜਲਾ ਸਾਹਿਬ ਦੀ ਬੇਟੀ ਸਾਡੀ ਭੈਣ ਇੱਕ ਸ਼ਬਦ ਪੜ੍ਹ ਕੇ ਗਈ ਹੈ ਆਪਣੇ ਪਿਤਾ ਦੀ ਸ਼ਰਧਾ ਦੇ ਰੂਪ ਵਿੱਚ। ਇੱਥੋਂ ਪਤਾ ਲੱਗਦਾ ਕਿ ਪਰਿਵਾਰ ਗੁਰੂ ਘਰ ਨਾਲ ਕਿੰਨੀ ਅਥਾਹ ਸ਼ਰਧਾ ਨਾਲ ਜੁੜਿਆ ਹੋਇਆ। ਸੋ ਇਸ ਪਰਿਵਾਰ ਨੇ ਪੰਥਕ ਸਫਾਂ ਵਿੱਚ, ਸਮਾਜਿਕ ਖੇਤਰ ਵਿੱਚ ਬਹੁਤ ਵੱਡੀ ਸੇਵਾ ਨਿਭਾਈ ਹੈ ਔਰ ਸਰਦਾਰ ਹਰਦਿਆਲ ਸਿੰਘ ਰਾਜਲਾ ਦੇ ਨਾਮ ਨੂੰ ਰੌਸ਼ਨ ਕੀਤਾ।